ਸਰ, canada ਨੂੰ ਲੈ ਕੇ ਹੀ ਗੱਲ ਸ਼ੁਰੂ ਕਰਦੇ ਆ ਵੀ ਕੀ ਕਾਰਨ ਹੈ ਕਿ ਕੀ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਉੱਥੇ ਇਸ ਤਰ੍ਹਾਂ ਦੇ ਨਾਲ ਕੰਮ ਨੂੰ ਲੈ ਕੇ ਪ੍ਰੋਬਲਮਸ ਹੈ, ਰਹਿਣ ਨੂੰ ਲੈ ਕੇ ਪ੍ਰੋਬਲਮਸ ਨੇ, ਜਾਂ ਜਿਹੜੇ ਲੋਕਲ ਲੋਕ ਨੇ ਉਹਨਾਂ ਦਾ ਇਸ ਤਰ੍ਹਾਂ ਦਾ ਪ੍ਰੈਸ਼ਰ ਕ੍ਰੀਏਟ ਹੋ ਰਿਹਾ ਕਿ ਵਾਰ-ਵਾਰ ਰੂਲ ਚੇਂਜ ਹੋ ਰਹੇ ਆ? ਜਿਵੇਂ ਹੀ 2024 ਆਉਂਦਾ ਹੈ ਤਾਂ ਲਗਾਤਾਰ ਹਰ ਮਹੀਨੇ ਨਵੀਂ ਅਪਡੇਟ ਹੈ, ਤੇ ਕੀ ਦੇਖਦੇ ਹੋ ਵੀ ਕੀ ਕਾਰਨ ਹੈ ਇਸ ਸਭ ਦੇ?
ਸਰ ਦੇਖੋ, ਕੰਟਰੀ ਦੇ ਅਗਰ ਆਪਾਂ ਰੂਲਸ ਦੀ ਗੱਲ ਕਰਦੇ ਹਾਂ, ਹਰ ਇੱਕ ਕੰਟਰੀ ਕੋਈ ਨਾ ਕੋਈ ਰੂਲਸ ਦੇ ਵਿੱਚ ਤਬਦੀਲੀਆਂ ਜ਼ਰੂਰ ਕਰਦੀ ਹੈ। ਅਗਰ ਆਪਾਂ ਪਿਛਲੇ ਸਾਲ ਨੂੰ ਚੱਲਦੇ ਹਾਂ, 10 ਅਗਸਤ ਦੀ ਕੈਨੇਡੀਅਨ ਗਵਰਨਮੈਂਟ ਨੂੰ ਲੋੜ ਸੀਗੀ ਸਟੂਡੈਂਟਸ ਦੀ, ਕੈਨੇਡੀਅਨ ਗਵਰਨਮੈਂਟ ਨੂੰ ਲੋੜ ਸੀਗੀ ਲੋਕਾਂ ਦੀ ਕਿ ਜਿਹੜੇ ਉੱਥੋਂ ਇੰਡੀਆ ਤੋਂ ਜਾਂ ਬਾਕੀ ਫੋਰਨ ਕੰਟਰੀਜ਼ ਤੋਂ canada ਦੇ ਵਿੱਚ ਆਉਣ, ਫੀਸ ਉੱਥੇ ਪੇ ਕਰਨ, GIC ਪੇ ਕਰਨ, ਉੱਥੋਂ ਦਾ ਮਨੀ ਸਰਕਲ ਜਿਹੜਾ ਚੱਲੇ। 10 ਅਗਸਤ ਨੂੰ ਇੱਕ ਰੂਲ ਅਪਡੇਟ ਹੁੰਦਾ ਜੀ, ਜਿਹਦੇ ਵਿੱਚ ਇਹ ਕਿਹਾ ਜਾਂਦਾ 6 ਈਚ ਤੋਂ ਘੱਟ ਕੇ 6 ਓਵਰਆਲ ਦੀ ਰਿਕੁਆਇਰਮੈਂਟ ਹੋ ਜਾਂਦੀ ਹੈ। ਬਹੁਤ ਵੱਡੇ ਪੱਧਰ ਦੇ ਉੱਤੇ ਐਪਲੀਕੇਸ਼ਨਸ ਪ੍ਰੋਸੈਸ ਹੁੰਦੀਆਂ, ਜਿਹਦੇ ਨਾਲ ਨਾਲ ਚਾਹੇ ਉਹ 12th ਵਾਲਾ ਹੈ, ਗ੍ਰੈਜੂਏਟ ਹੈ ਜਾਂ ਮਾਸਟਰਸ ਹੈ, 6 ਓਵਰਆਲ ਦੇ ਨਾਲ ਐਪਲੀਕੇਸ਼ਨਸ ਨੂੰ ਪ੍ਰੋਸੈਸ ਕਰਦਾ। ਸੋ ਕਿਤੇ ਨਾ ਕਿਤੇ ਸਟੂਡੈਂਟ ਦੇ ਫੇਵਰ 'ਚ ਇਹ ਚੀਜ਼ ਆਈ ਸੀਗੀ। ਸੈਕਿੰਡ ਜਿਹੜਾ ਰੂਲ ਅਪਡੇਟ ਹੋਇਆ ਸੀਗਾ ਕਿ GIC double ਹੋਣ ਦਾ, ਸਾਡੇ ਹੀ ਆਪ ਦੇ ਭੇਜੇ ਹੋਏ ਸਟੂਡੈਂਟ ਸੀਗੇ, ਸਾਡੇ ਆਪਣੇ ਪੰਜਾਬੀ ਗਏ ਹੋਏ, ਜਿਹੜੇ ਕਹਿੰਦੇ ਸੀਗੇ ਕਿ $10,200 GIC ਨਾਲ ਸਾਡਾ ਸਰਵਾਈਵਲ ਨਹੀਂ ਹੈਗਾ। ਉਹ ਕਹਿੰਦੇ ਕਿ ਅਗਰ ਤੁਹਾਡਾ ਸਰਵਾਈਵਲ ਔਖਾ, GIC double ਕਰ ਦਿੰਦੇ ਆ, ਸੋ that ਕਿ ਤੁਹਾਨੂੰ ਕੋਈ ਪੜ੍ਹਨ ਦੇ ਵਿੱਚ ਦਿੱਕਤ ਨਾ ਆਏ। ਸੋ ਦੋਨੋਂ ਰੂਲਸ ਕਿਤੇ ਨਾ ਕਿਤੇ ਸਟੂਡੈਂਟ ਦੀ ਫੇਵਰ ਦੇ ਵਿੱਚ ਆਏ ਸੀਗੇ। ਸਪਾਊਸ ਪਹਿਲਾਂ ਵੀ ਗ੍ਰਾਂਟ ਹੁੰਦੇ ਸੀਗੇ, ਸਪਾਊਸ ਅੱਜ ਵੀ ਗ੍ਰਾਂਟ ਹੁੰਦਾ। ਸੋ ਸਪਾਊਸ ਵੀਜ਼ਾ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਈ। ਅਗਰ ਆਪਾਂ ਗੱਲ ਕਰਦੇ ਹਾਂ ਰੀਸੈਂਟ ਫੇਰ ਬਦਲ ਦੀ, SDS category ਬੰਦ ਹੋਈ ਹੈ। ਹਰ ਇੱਕ ਦੀ ਆਪਣੀ ਆਪਣੀ ਵਿਚਾਰ ਧਾਰਨਾ ਜੀ, ਆਪਣੀ ਆਪਣੀ ਸੋਚ ਹੈ, ਆਪਣੀ ਆਪਣੀ ਸਮਝ ਹੈ, ਕਿਹੜਾ ਬੰਦਾ ਕਿਸ ਨਿਊਜ਼ ਨੂੰ ਕਿਸ ਤਰੀਕੇ ਦੇ ਨਾਲ ਲੈਂਦਾ। ਅਗਰ ਸਾਡੇ ਹਿਸਾਬ ਨਾਲ ਦੇਖਿਆ ਜਾਏ, SDS ਬੰਦ ਹੋਣਾ ਕਿਤੇ ਵੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਇਸ ਤੋਂ ਅਗਰ ਆਪਾਂ ਬੈਕ ਜਾਂਦੇ ਆ, SVP ਹੁੰਦਾ ਸੀਗਾ, ਸਟ੍ਰੀਮਲਾਈਨ ਵੀਜ਼ਾ ਪ੍ਰੋਸੈਸ। ਉਸ ਤੋਂ ਬਾਅਦ ਜਦੋਂ ਸਵਿਚ ਕੀਤਾ ਗਿਆ, ਜਨਰਲ ਕੈਟਾਗਰੀ ਪਹਿਲਾਂ ਵੀ ਹੁੰਦੀ ਸੀ ਕਿ ਜਨਰਲ ਕੈਟਾਗਰੀ ਅੱਜ ਵੀ ਹੈਗੀ ਹੈ, ਬਟ SDS ਬਣਨ ਦਾ ਕਾਰਨ ਮੇਨ ਇਹ ਸੀਗਾ, 2018 ਦੇ ਵਿੱਚ SDS category ਆਈ ਸੀਗੀ, ਜਿਹਦਾ ਕਾਰਨ ਮੇਨ ਇਹ ਸੀਗਾ ਕਿ ਡਾਕੂਮੈਂਟੇਸ਼ਨ ਘੱਟ ਜਿਹੜੇ ਸਬਮਿਟ ਹੋਣ, ਪ੍ਰੋਸੈਸਿੰਗ ਟਾਈਮ ਫਾਸਟ ਹੋ ਜਾਏ ਤੇ ਵੀਜ਼ਾ ਸਕਸੈਸ ਰੇਟ ਜ਼ਿਆਦਾ ਦੇਖਣ ਨੂੰ ਮਿਲੇਗਾ। ਸੇਮ ਐਜ਼ ਹੁਣ ਇੱਕ ਕੈਟਾਗਰੀ ਆਈ ਹੈ ਜੀ, ਜਿਹੜੀ ਪਹਿਲਾਂ ਵੀ ਚੱਲਦੀ ਸੀਗੀ ਤੇ ਅੱਜ ਵੀ ਚੱਲਦੀ ਹੈ, ਜਨਰਲ। ਉਹਨਾਂ ਨੇ SDS ਨੂੰ ਬੰਦ ਕਰਕੇ ਸਾਰਿਆਂ ਨੂੰ ਇੱਕੋ ਕੈਟਾਗਰੀ ਦੇ ਵਿੱਚ ਪ੍ਰੋਸੈਸ ਕਰਤਾ, ਸੋ that ਕਿ ਜਿੱਦਾਂ ਪਹਿਲਾਂ ਬੱਚਾ ਡਾਕੂਮੈਂਟੇਸ਼ਨ ਪ੍ਰੋਵਾਈਡ ਕਰਦਾ ਸੀਗਾ, ਉਸੇ ਤਰੀਕੇ ਨਾਲ ਬੱਚਾ ਅੱਜ ਵੀ ਡਾਕੂਮੈਂਟ ਪ੍ਰੋਵਾਈਡ ਕਰੇ। ਸੋ ਕੋਈ ਵੀ ਇਹਦੇ ਵਿੱਚ ਦਿੱਕਤ ਨਹੀਂ ਕਿ GIC ਵੀ ਆਪਸ਼ਨਲ ਹੈ, ਵੀਜ਼ਾਸ ਦੇਖਣ ਨੂੰ ਮਿਲੂਗੇ, ਇਸ ਤੇ ਕੋਈ ਵੀ ਇੰਪੈਕਟ ਨਹੀਂ ਪਏਗਾ। ਸੋ ਹਮੇਸ਼ਾ ਨਿਊਜ਼ ਕਿੱਦਾਂ ਦੀ ਹੈਗੀ ਹੈ, ਉਹਨੂੰ ਕਿਸ ਤਰੀਕੇ ਨਾਲ ਲੈਣਾ, ਕਿਹੜੇ ਸਰੋਤਿਆਂ ਤੋਂ ਤੁਸੀਂ ਉਹ ਨਿਊਜ਼ ਬਾਰੇ ਸੁਣ ਰਹੇ ਹੋ, ਡਿਪੈਂਡ ਉਸ ਚੀਜ਼ ਦੇ ਉੱਤੇ ਕਰਦਾ ਭਾਜੀ। ਸਾਡੇ ਵੱਲੋਂ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਇਸ ਚੀਜ਼ ਦੇ ਵਿੱਚ, ਨਾ ਕੋਈ ਗਵਰਨਮੈਂਟ ਦੀ ਐਜ਼ ਸੱਚ ਗਾਈਡਲਾਈਨਸ ਹੈਗੀਆਂ ਕਿ SDS ਬੰਦ ਹੋ ਗਿਆ, ਵੀਜ਼ੇ ਨਹੀਂ ਲੱਗੂਗੇ। ਵੀਜ਼ੇ ਬਹੁਤ ਵੱਡੇ ਪੱਧਰ ਦੇ ਉੱਤੇ ਗ੍ਰਾਂਟ ਹੋਣਗੇ, ਕਿਉਂਕਿ SDS ਬੰਦ ਹੋਣ ਦਾ ਮਤਲਬ ਇਹ ਹੈ ਕਿ ਬਹੁਤ ਸਾਰੇ ਬੱਚੇ ਸੋਚਦੇ ਸੀ ਕਿ GIC ਕਰਕੇ ਸਾਡਾ ਬਜਟ ਵੱਧ ਗਿਆ। ਹੁਣ ਇੱਕ ਤਾਂ ਉਹ ਚੀਜ਼ ਖਤਮ ਹੋ ਜਾਂਦੀ ਹੈ, ਦੂਸਰੀ ਚੀਜ਼ ਇਹ ਹੈ ਕਿ ਕਈ ਬੱਚੇ ਇੱਦਾਂ ਦੇ ਸੀਗੇ, ਬੈਂਡ ਰਿਕੁਆਇਰਮੈਂਟ ਮੀਟ ਨਹੀਂ ਕਰ ਪਾਉਂਦੇ ਸੀਗੇ। ਹੁਣ ਕੋਈ ਵੀ ਬੱਚਾ ਜਿਹੜਾ ਹੈਗਾ ਐਪਲੀਕੇਸ਼ਨ ਆਪਣੀ ਪ੍ਰੋਸੈਸ ਕਰ ਸਕਦਾ, ਚਾਹੇ ਉਹਦੇ ਬੈਂਡ ਸਕੋਰ ਘੱਟ ਵੀ ਹੈ ਤੇ।
ਬਿਲਕੁਲ ਭਾਜੀ, ਇੱਕ ਹੋਰ ਅਪਡੇਟ ਆਈ ਹੈ ਕਿ ਜਿਵੇਂ ਹੁਣ ਕਿਸੇ ਨੇ GIC, ਕੀ ਵਿਦਆਊਟ GIC ਜਾਇਆ ਜਾਊਗਾ? ਵੀ ਜਿਹੜਾ ਪਹਿਲਾਂ $20,600, ਤਕਰੀਬਨ 12 12.5 ਲੱਖ ਰੁਪਈਆ ਸਟੂਡੈਂਟ ਨੂੰ ਭਰਨਾ ਪੈਂਦਾ ਸੀ GIC ਦਾ, ਹੁਣ ਉਹ ਭਰਨਾ ਪਊਗਾ ਆਫਟਰ ਵੀਜ਼ਾ ਜਾਂ ਫਿਰ ਭਰਨਾ ਹੀ ਨਹੀਂ ਪੈਣਾ? ਕੀ ਕਲੈਰੀਫਿਕੇਸ਼ਨ ਕੀ ਹੈ, ਕਿਵੇਂ ਫੰਡਸ ਨੂੰ ਲੈ ਕੇ ਕੀ ਅਪਡੇਟਸ ਹੈਗੀਆਂ ਨੇ?
ਦੇਖੋ ਭਾਜੀ, ਕਲੈਰਿਟੀ ਇਸ ਟਾਈਮ ਤੇ ਹਰ ਕੋਈ ਵਿਦਵਾਨ ਬਣਿਆ, ਕੋਈ ਨਾ ਕੋਈ ਆਪਣੇ ਤਰੀਕੇ ਨਾਲ ਜਿਹਨੂੰ ਜੋ ਸਮਝ ਲੱਗਦੀ ਹੈ ਗਿਆਨ ਦੇਈ ਜਾਂਦਾ। ਮੇਰੇ ਹਿਸਾਬ ਨਾਲ ਇਹ ਚੀਜ਼ ਬਹੁਤ ਵਧੀਆ ਹੋਈ ਹੈ। ਥੋੜੇ ਸਮੇਂ ਦੀ ਗੱਲ ਅਗਰ ਸਾਲ ਬੈਕ ਜਾਂਦੇ ਆ ਭਾਜੀ, ਮਤਲਬ ਜਣਾ ਖਣਾ ਤੁਰਿਆ ਫਿਰਿਆ, ਮਤਲਬ ਕਹਿ ਦਈਏ ਕੋਈ ਪ੍ਰਾਪਰਟੀ ਡੀਲਰ ਆ ਉਹ ਵੀ ਕੰਸਲਟੈਂਟ ਸੀਗਾ, ਕੋਈ ਸਬਜ਼ੀ ਵਾਲਾ ਹੈ ਉਹ ਵੀ ਏਜੰਟ ਬਣਿਆ ਹੋਇਆ ਸੀਗਾ, ਕੋਈ ਪਾਨ ਵਾਲਾ ਉਹ ਵੀ ਏਜੰਟ ਬਣਿਆ ਹੋਇਆ ਸੀਗਾ। ਕਰਦੇ ਕੀ ਸੀਗਾ ਕਿ ਫਾਈਲ ਲਈ, ਰੈਫਰੈਂਸ ਦੇ ਵਿੱਚੋਂ ਕੇਸ ਆਇਆ, ਕਿਸੇ ਚੰਗੇ ਏਜੰਟ ਨੂੰ ਫਾਈਲ ਫੜਾਈ, ਉਸ ਤੋਂ ਬਾਅਦ ਜੀ ਵੀਜ਼ਾ ਲੱਗ ਗਿਆ, ਲਓ ਭਾਈ ਅਸੀਂ ਏਜੰਟ ਆ ਜੀ। ਸੋ ਹੁਣ ਦੀ ਜਿਹੜੀ ਪ੍ਰੋਸੈਸ ਦੇ ਵਿੱਚ ਆਪਾਂ ਡਾਕੂਮੈਂਟੇਸ਼ਨ ਅਗਰ ਦੇਖਦੇ ਹਾਂ, ਜਿਹੜੇ ਤਾਂ ਚੰਗੇ ਕੰਸਲਟੈਂਟ ਹੈ, ਮੈਂ ਏਜੰਟ ਨਹੀਂ ਕਹੂੰਗਾ, ਕੰਸਲਟੈਂਟ ਜਿਹੜੇ ਚੰਗੇ ਨੇ, ਜਿਨ੍ਹਾਂ ਨੂੰ ਬਤੌਰ ਐਜੂਕੇਸ਼ਨ ਕੰਸਲਟੈਂਟ 8-10 ਸਾਲ ਦਾ ਜਾਂ ਇਸ ਤੋਂ ਵੱਧ ਦਾ ਐਕਸਪੀਰੀਅੰਸ ਹੋ ਚੁੱਕਾ ਹੈ, ਜਿਹੜੇ ਚੰਗੀ ਲਾਅ ਫਰਮ ਕੰਮ ਕਰਦੀ ਪਈ ਹੈ ਇਮੀਗ੍ਰੇਸ਼ਨ ਦੇ ਵਿੱਚ, ਉਹਨਾਂ ਦੇ ਵੀਜ਼ਾ ਦੇਖਣ ਨੂੰ ਮਿਲਣਗੇ। ਕਿਉਂਕਿ ਪਹਿਲਾਂ ਇਹ ਹੁੰਦਾ ਸੀਗਾ ਕਿ ਆਫਰ ਲੈਟਰ ਕਿਸੇ ਵੀ ਕੋਲੋਂ ਮੰਗਵਾਈ, ਆਫਰ ਲੈਟਰ ਦੇ ਬਾਅਦ ਫੀਸਾਂ ਟ੍ਰਾਂਸਫਰ ਕੀਤੀਆਂ, GIC ਕਰਾਈ, ਫਾਈਲ ਲਾਤੀ, ਵੀਜ਼ਾ ਲੱਗ ਗਿਆ। ਬਟ ਹੁਣ ਜਿਹੜਾ ਡਿਫਰੈਂਸ ਜ਼ਰੂਰ ਆਏਗਾ, ਮੈਂ ਜਿੱਦਾਂ ਹੀ ਰੂਲ ਦੀ ਅਪਡੇਸ਼ਨ ਆਈ ਸੀਗੀ 8 ਤਰੀਕ ਨੂੰ, ਮੈਂ ਨਾਲ ਦੇ ਨਾਲ ਹੀ ਇਹਨੂੰ ਲਾਈਵ ਵੀ ਕੀਤਾ ਸੀਗਾ, ਥੋੜਾ ਜਿਹਾ ਤੇ ਕਲੈਰਿਟੀ ਦੇਣਾ ਚਾਹੁੰਦਾ ਸੀਗਾ। ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਨਵਾਈਟ ਕੀਤਾ, ਇਸ ਮਾਧਿਅਮ ਰਾਹੀਂ ਕਾਫੀ ਸਟੂਡੈਂਟਸ ਨੂੰ ਇਸ ਬਾਰੇ ਇਨਫੋਰਮੇਸ਼ਨ ਮਿਲੇਗੀ। ਟੈਕਨੀਕਲ ਜਿਹੀ ਚੀਜ਼ ਇਹ ਹੈਗੀ ਹੈ ਭਾਜੀ, ਪਹਿਲਾਂ ਆਪਾਂ ਕੀ ਕਰਦੇ ਸੀਗੇ ਕਿ ਇੱਕ ਸਾਲ ਦੀ ਫੀਸ ਭਰਦੇ ਸੀਗੇ, ਇੱਕ ਸਾਲ ਵਾਸਤੇ ਆਪਾਂ ਲਿਵਿੰਗ ਐਕਸਪੈਂਸਸ, ਜਿਹਨੂੰ ਆਪਾਂ ਰਹਿਣ ਖਾਣ ਪੀਣ ਦਾ ਖਰਚਾ ਕਹੀਏ, GIC transfer ਕਰਦੇ ਸੀਗੇ। ਸੋ ਤੁਸੀਂ ਇਹ ਵੀ ਕੰਸਲਟੈਂਟ, ਐਜ਼ ਅ ਕੰਸਲਟੈਂਟ ਜੋ ਤੁਹਾਡਾ ਅਗਰ ਫਾਈਲ ਨੂੰ ਰਿਪਰੈਜ਼ੈਂਟ ਕਰ ਰਿਹਾ, ਤੁਸੀਂ ਐਮਬੈਸੀ ਨੂੰ ਦੱਸਦੇ ਹੋ ਕਿ ਮੈਂ ਇੱਕ ਸਾਲ ਦੀ ਫੀਸ ਭਰ ਦਿੱਤੀ, ਮੇਰਾ ਇੱਕ ਸਾਲ ਦਾ ਰਹਿਣ ਖਾਣ ਪੀਣ ਦਾ ਖਰਚਾ ਭਰ ਦਿੱਤਾ, ਸੋ ਇਸ ਤੋਂ ਐਡੀਸ਼ਨਲ ਜੇ ਮੇਰੇ ਕੋਲ ਕੁਝ ਹੈਗਾ ਆਪਾਂ ਉਹਨੂੰ ਸੇਵਿੰਗ ਜਾਂ ਫਿਕਸ ਡਿਪੋਜ਼ਿਟ ਦਿਖਾ ਦਿੰਦੇ ਸੀਗੇ। ਬਟ ਹੁਣ ਦੀ ਸਟੋਰੀ ਇਹ ਹੈਗੀ ਹੈ ਕਿ ਅਗਰ ਤੁਸੀਂ ਸਾਲ ਦੀ ਫੀਸ ਪੇ ਕਰਦੇ ਹੋ, ਜਿੱਦਾਂ australia 'ਚ ਹੁੰਦਾ ਹੈ, UK 'ਚ ਹੁੰਦਾ ਹੈ, ਸਾਨੂੰ ਫੰਡ ਦਿਖਾਣੇ ਪੈਂਦੇ ਆ। GIC optional ਹੈ, ਇਹ ਨਹੀਂ ਕਿ GIC ਬੰਦ ਹੋ ਗਈ ਹੈ। ਜਿਹੜੇ ਬੱਚਾ, ਮਤਲਬ ਪਰਸਨਲੀ ਰੈਕਮੈਂਡ ਅਗਰ ਮੈਂ ਕਰਦਾ ਕਿ ਜਿਹੜੇ ਬੱਚੇ ਦੇ ਕੋਲ ਪੁਰਾਣਾ ਸੋਰਸ ਆਫ ਇਨਕਮ ਨਹੀਂ ਹੈਗਾ, ਪੁਰਾਣੇ ਫੰਡ ਨਹੀਂ ਹੈਗੇ ਜਾਂ ਸੋਰਸ ਆਫ ਇਨਕਮ ਦੇ ਜ਼ਿਆਦਾ ਡਾਕੂਮੈਂਟੇਸ਼ਨ ਨਹੀਂ ਹੈਗੇ, ਉਹ ਬੱਚਾ GIC ਕਰਾਏ। ਜਿਹਦੇ ਕੋਲ ਪੁਰਾਣੇ ਪੈਸੇ ਪਏ ਆ, ਤੋਂ 6 ਮਹੀਨੇ ਪੁਰਾਣੇ ਪੈਸੇ ਪਏ ਹੋਏ, 28-30 ਲੱਖ ਰੁਪਈਆ, ਜਾਂ ਜਿਨ੍ਹਾਂ ਦੀ ਪੇਰੈਂਟ ਦੀ ਇਨਕਮ ਅੱਛੀ ਹੈ, ਕੰਸਿਸਟੈਂਸੀ ਆਫ ਮਨੀ ਜਿਹੜੀ ਅੱਛੀ ਹੈਗੀ ਹੈ, ਉਹ GIC ਦੀ ਥਾਂ ਤੇ ਆਪਦੇ ਫੰਡ ਸ਼ੋਅ ਕਰ ਸਕਦਾ। ਹੁਣ ਇਹਦੀ ਕੈਲਕੂਲੇਸ਼ਨ ਕਿਸ ਤਰੀਕੇ ਦੇ ਨਾਲ ਆਏਗੀ ਕਿ ਇੱਕ ਸਾਲ ਤੁਸੀਂ ਫੀਸ ਟ੍ਰਾਂਸਫਰ ਕਰਤੀ, ਇੱਕ ਸਾਲ ਦੇ ਲਿਵਿੰਗ ਐਕਸਪੈਂਸਿਸ ਦਿਖਾਓਗੇ, ਪਲੱਸ ਐਡੀਸ਼ਨਲ ਈਅਰ ਦੇ ਥੋੜੇ ਜਿਹੇ ਤੁਸੀਂ ਐਕਸਪੈਂਸਿਸ ਦਿਖਾਓਗੇ, ਉਸ ਤਰੀਕੇ ਨਾਲ ਫਾਈਲ ਲੱਗੇਗੀ। ਚਾਹੇ ਤੁਸੀਂ GIC ਨਾਲ ਫਾਈਲ ਲਾ ਰਹੇ ਹੋ, ਚਾਹੇ ਵਿਦਆਊਟ GIC ਲਾ ਰਹੇ ਹੋ, ਵੀਜ਼ਾ ਤੇ ਕੋਈ ਇੰਪੈਕਟ ਨਹੀਂ ਹੈ, ਰਿਜ਼ਲਟ ਸੇਮ ਆਣਗੇ। ਬਟ ਜਿਹੜੇ ਬੱਚੇ ਨੇ GIC ਨਹੀਂ ਕਰਾਈ, ਹੁਣ ਜਿਹੜਾ ਤੇ ਏਜੰਟ ਹੈ ਉਹਦੀ ਉਨੀ ਕੁ ਸਮਝ ਹੈ। ਮੈਂ ਸ਼ੁਰੂਆਤ 'ਚ ਕਿਹਾ ਸੀ ਕਿ ਜਿਹੜੇ ਚੰਗੇ ਕੰਸਲਟੈਂਟ ਆ, 8-10 ਸਾਲ ਤੋਂ ਜ਼ਿਆਦਾ ਕੰਮ ਕਰ ਚੁੱਕੇ ਆ, ਕੈਨੇਡਾ ਵੀਜ਼ਾ, ਹਜ਼ਾਰਾਂ ਵੀਜ਼ੇ ਲਵਾ ਚੁੱਕੇ ਆ। ਹੁਣ ਖੇਡ ਭਾਜੀ ਇੱਥੇ ਮਜ਼ਾ ਆਊਗਾ ਕਿ ਚੰਗਾ ਕੰਸਲਟੈਂਟ ਫਾਈਲ ਨੂੰ ਰਿਪਰੈਜ਼ੈਂਟ ਕਰੇਗਾ, ਉਹਦੇ ਵੀਜ਼ੇ ਲੱਗਣਗੇ।
ਜਿਹੜੇ ਤੇ ਨਵੇਂ ਆ, ਪਤਾ ਦੋ ਚਾਰ ਫਾਈਲਾਂ ਲਾਈਆਂ ਕਿਸੇ ਦੇ ਕੋਲੋਂ, ਏਜੰਟਾਂ ਨੇ ਫਾਈਲਾਂ ਦਿੱਤੀਆਂ ਹੈਗੀਆਂ, ਅੱਜ ਆਪਦੇ ਦਫ਼ਤਰ ਪਾ ਕੇ ਬਹਿ ਗਏ, ਭਾਜੀ ਉਹ ਦਫ਼ਤਰ ਬੰਦ ਹੋਣਗੇ, ਕਿਉਂਕਿ ਇਹਨਾਂ ਨੂੰ ਕੈਲਕੂਲੇਸ਼ਨ ਕਿਸੇ ਨੂੰ ਸਮਝ ਨਹੀਂ ਆਣੀ ਤੇ ਫਾਈਲ ਪਾਣੀ ਆਣੀ ਨਹੀਂ। ਬੱਚਿਆਂ ਦੀਆਂ ਫਾਈਲਾਂ ਵੀ ਇਸ ਤਰੀਕੇ ਨਾਲ ਰਿਫਿਊਜ਼ ਹੋਣਗੀਆਂ। ਜਿਹੜਾ ਬੱਚਾ ਚੰਗੇ ਕੰਸਲਟੈਂਟ ਕੋਲ ਜਾਏਗਾ, ਜਿਹਨੂੰ ਸਮਝ ਹੈ ਕਿ ਫਾਈਲ ਲਾਣੀ ਕਿੱਦਾਂ, ਕੈਲਕੂਲੇਸ਼ਨ ਦੇ ਅਕੋਰਡਿੰਗਲੀ ਇਨਕਮ ਔਰ ਫਾਈਨੈਂਸ਼ੀਅਲਸ ਦਿਖਾਣੇ ਕਿੱਦਾਂ, ਉਸ ਕੰਸਲਟੈਂਟ ਦੇ ਵੀਜ਼ੇ ਲੱਗਣਗੇ। ਸੋ ਮੇਰੇ ਹਿਸਾਬ ਨਾਲ ਭਾਜੀ ਕਿਤੇ ਵੀ ਦਿੱਕਤ ਨਹੀਂ ਹੈ। ਇੱਕ ਪਾਸੇ ਅਗਰ ਆਪਾਂ ਦੇਖਦੇ ਹਾਂ ਕਿ ਬੱਚਾ ਸੋਚਦਾ ਸੀਗਾ ਕਿ 13 ਕੁ ਲੱਖ ਰੁਪਏ ਜਾਂਦੀ ਸੀਗੀ ਫੀਸ, 13-14 ਲੱਖ ਰੁਪਇਆ, ਨਾਲ ਨਾਲ 13 ਕੁ ਲੱਖ GIC ਚੱਲ ਜਾਂਦਾ ਸੀਗਾ, 27-28 ਲੱਖ ਰੁਪਏ ਦਾ ਬੱਚੇ ਦਾ ਬਜਟ ਬਣ ਜਾਂਦਾ ਸੀ, ਜਿਹਦੇ ਕਰਕੇ ਬੱਚਾ ਵਿਲਿੰਗ ਜ਼ਰੂਰ ਸੀਗਾ ਕੈਨੇਡਾ ਜਾਣ ਦਾ, ਪਰ ਪਰਿਵਾਰਕ ਮੈਂਬਰਾਂ ਦੀ ਜੇਬ ਅਲਾਉ ਨਹੀਂ ਕਰਦੀ ਸੀ ਕਿ 27-28 ਲੱਖ ਰੁਪਏ ਲਾ ਸਕੀਏ। ਸੋ ਉਹੀ ਹੈ ਕਿ 12-13 ਲੱਖ ਰੁਪਏ ਦੇ ਵਿੱਚ ਇਹ ਬੱਚਾ ਅੱਜ ਵੀ ਜਾ ਸਕਦਾ। ਫੰਡ ਕੈਲਕੂਲੇਸ਼ਨ ਤੁਹਾਨੂੰ ਸਮਝਾਣੀ ਪਏਗੀ ਕਿ ਕਿਸ ਤਰੀਕੇ ਨਾਲ ਐਪਲੀਕੇਸ਼ਨ ਪ੍ਰੋਸੈਸ ਹੋਏਗੀ। ਦਿੱਕਤ ਕੋਈ ਨਹੀਂ ਹੈ, ਵੀਜ਼ਾ ਬਹੁਤ ਵੱਡੇ ਪੱਧਰ ਦੇ ਉੱਤੇ ਦੇਖਣ ਨੂੰ ਮਿਲਣਗੇ ਭਾਜੀ।